Ajj da parshart ਪਰਮ ਸ਼ਾਂਤੀ। ਜਿੱਥੇ ਆਕਰਸ਼ਣ ਹੁੰਦਾ ਹੈ, ਉੱਥੇ ਅਸੰਤੁਸ਼ਟੀ ਹੁੰਦੀ ਹੈ ਅਤੇ ਜਿੱਥੇ ਅਸੰਤੁਸ਼ਟੀ ਹੁੰਦੀ ਹੈ, ਉੱਥੇ ਹੀ ਹਲਚਲ ਹੁੰਦੀ ਹੈ। ਜਦ ਕਿ ਇਸ ਤਮੋ ਪ੍ਰਧਾਨ ਦੁਨੀਆ ਵਿੱਚ ਆਕਰਸ਼ਣ ਬਹੁਤ ਵੱਧ ਰਹਾ ਹੈ, ਤਾਂ ਹਲਚਲ ਵੀ ਬਹੁਤ ਵੱਧ ਰਹੀ ਹੈ, ਜਿਸ ਕਰਕੇ ਸਾਰੀਆਂ ਆਤਮਾਵਾਂ ਬਹੁਤ ਦੁਖੀ ਅਤੇ ਪਰੇਸ਼ਾਨ ਹੋ ਰਹੀਆਂ ਹਨ। ਅਤੇ ਇਹ ਸਭ ਕੁਝ ਹੁਣ ਅਤੀ ਵਿੱਚ ਜਾਣਾ ਹੀ ਹੈ। ਚਾਹੇ ਲੌਕਿਕ ਪਰਿਵਾਰ ਹੋਵੇ ਜਾਂ ਲੌਕਿਕ, ਹਰ ਥਾਂ ਪਰੇਸ਼ਾਨੀਆਂ ਵੱਧ ਹੀ ਰਹੀਆਂ ਹਨ। ਇਸੇ ਸਮੇਂ ਵਿੱਚ ਜਦੋਂ ਬਾਪ ਪਰਮਪਿਤਾ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਨਿਆਰਾ ਕਰਕੇ ਵਿਸ਼ੇਸ਼ ਪਾਲਣਾ ਦੇ ਰਹਾ ਹੈ, ਤਾਂ ਤੁਹਾਨੂੰ ਵੀ ਆਪਣੀ ਸਰਵ ਸਥਿਤੀ ਵੱਲ ਧਿਆਨ ਦੇਣਾ ਚਾਹੀਦਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਬੋਲੀ, ਕਰਮ, ਸੰਕਲਪਾਂ ਰਾਹੀਂ ਇਹ ਸਾਰੀਆਂ ਪਰਿਸਥਿਤੀਆਂ ਤੋਂ ਦੂਰ ਕਰ ਦੇਵਾਂ, ਤਾਂ ਇਹ ਸੰਭਵ ਨਹੀਂ ਹੈ, ਕਿਉਂਕਿ ਤੁਹਾਨੂੰ ਪਹਿਲਾਂ ਆਪਣੇ ਆਪ ਨੂੰ ਪੂਰਨ ਸਥਿਤੀ ਨਾਲ ਤਿਆਰ ਕਰਨਾ ਪਵੇਗਾ, ਅਰਥਾਤ ਇਹਨਾਂ ਸਾਰੀਆਂ ਗੱਲਾਂ ਤੋਂ ਨਿਆਰਾ ਹੋ ਕੇ ਪਾਵਰਫੁਲ ਬਣਨਾ ਪਵੇਗਾ, ਤਾਂ ਹੀ ਤੁਹਾਡੀ ਪਾਵਰਫੁਲ ਸਥਿਤੀ ਤੁਹਾਡੇ ਆਸ-ਪਾਸ ਦੀ ਹਲਚਲ ਨੂੰ ਖਤਮ ਕਰ ਸਕੇਗੀ। ਇਸ ਲਈ ਆਪਣੇ ਆਪ ਨੂੰ ਅਚਲ ਅਡੋਲ ਬਣਾਉਣਾ ਹੈ, ਜੋ ਤੁਸੀਂ ਸਿਰਫ ਬਾਪ ਦੀ ਸ਼੍ਰੀਮਤ ਅਨੁਸਾਰ ਹੀ ਕਰ ਸਕਦੇ ਹੋ। ਤਾਂ ਤੁਹਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਮੇਰੀ ਸਵੈ ਸਥਿਤੀ ਰਾਹੀਂ ਹੀ ਪਰਿਸਥਿਤੀ ਖਤਮ ਹੋਵੇਗੀ ਅਤੇ ਜਿੰਨੀ ਮੇਰੀ ਸਵੈ ਸਥਿਤੀ ਪਾਵਰ ਹੋਵੇਗੀ, ਉਤਨਾ ਹੀ ਇਸ ਦਾ ਅਸਰ ਦੂਰ ਦੂਰ ਤੱਕ ਜਾਵੇਗਾ। ਇਸ ਸਮੇਂ ਆਪਣੇ ਆਪ ਨੂੰ ਹਰ ਗੱਲ ਤੋਂ ਨਿਆਰਾ ਕਰਕੇ ਆਪਣੀ ਸਵੈ ਸਥਿਤੀ ਬਣਾਉਣੀ ਹੈ। ਫਿਰ ਇਹੀ ਤੁਹਾਡੀ ਸਥਿਤੀ ਤੁਹਾਨੂੰ ਆਪੇ ਹੀ ਸਭ ਦਾ ਪਿਆਰਾ ਬਣਾ ਦੇਵੇਗੀ। ਇਸ ਲਈ ਆਪਣੇ ਆਪ ਤੋਂ ਪੂਰਾ ਧਿਆਨ ਰੱਖੋ। ਦੇਖੋ, ਇਹ ਸਮਾਂ ਪੁਰਸ਼ਾਰਥ ਦਾ ਹੈ। ਫਿਰ ਕਲਪ ਵਿੱਚ ਕਦੇ ਵੀ ਤੁਹਾਨੂੰ ਇਹ ਸਮਾਂ ਨਹੀਂ ਮਿਲੇਗਾ ਅਤੇ ਪੁਰਸ਼ਾਰਥ ਤੋਂ ਬਿਨਾਂ ਪ੍ਰਾਲਬਧ ਨਹੀਂ ਬਣ ਸਕਦੀ। ਇਸ ਲਈ ਆਪਣੇ ਆਪ ਨੂੰ ਹਰ ਗੱਲ ਤੋਂ ਨਿਆਰਾ ਕਰਕੇ ਆਪਣੀ ਹਰ ਸਮੱਸਿਆ, ਚਾਹੇ ਕਿਸੇ ਵੀ ਕਿਸਮ ਦੀ ਹੋਵੇ, ਬਾਪ ਨੂੰ ਸੰਕਲਪ ਰਾਹੀਂ ਸਮਰਪਿਤ ਕਰਕੇ ਬਾਪ ਦੀ ਸ਼੍ਰੀਮਤ ਤੇ ਪੂਰੀ ਤਰ੍ਹਾਂ ਚੱਲਣ ਦਾ ਪੁਰਸ਼ਾਰਥ ਕਰਨਾ ਹੈ। ਹੁਣ ਪੁਰਸ਼ਾਰਥ ਦਾ ਸਮਾਂ ਬਹੁਤ ਹੀ ਸੀਮਤ ਰਹਿ ਗਿਆ ਹੈ।
ਤੁਸੀਂ ਸਭ ਨੇ ਆਪਣੇ ਆਪ ਨੂੰ ਸਦਾ ਚਮਕਦਾ ਹੋਇਆ ਸਿਤਾਰਾ ਮਹਿਸੂਸ ਕਰਨਾ ਹੈ। ਤੁਹਾਨੂੰ ਸਦਾ ਇਹ ਅਹਿਸਾਸ ਹੋਣਾ ਚਾਹੀਦਾ ਹੈ ਕਿ ਤੁਸੀਂ ਇੱਕ ਲਾਈਟ ਹੋ, ਲਾਈਟ ਹਾਊਸ, ਮਾਈਟ ਹਾਊਸ ਬਣ ਕੇ ਮਸਤਕ ਦੇ ਵਿਚਕਾਰ ਚਮਕ ਰਹੇ ਹੋ। ਜਿੰਨਾ ਤੁਸੀਂ ਆਪਣੇ ਆਪ ਨੂੰ ਅਨੁਭਵ ਕਰਦੇ ਜਾਓਗੇ, ਉਤਨਾ ਹੀ ਹੋਰਨਾਂ ਨੂੰ ਵੀ ਤੁਹਾਡੇ ਰਾਹੀਂ ਸਾਖਸ਼ਾਤਕਾਰ ਹੋਵੇਗਾ। ਇਸ ਲਈ ਆਪਣਾ ਧਿਆਨ ਅਤੇ ਅਭਿਆਸ ਵਧਾਓ, ਤਦ ਹੀ ਤੁਸੀਂ ਆਪਣੇ ਆਪ ਨੂੰ ਅਸਲ ਵਿੱਚ ਅਨੁਭਵ ਕਰ ਪਾਓਗੇ। ਜਦ ਤੁਸੀਂ ਆਪਣੇ ਆਪ ਨੂੰ ਇਹ ਸਰੀਰ ਨਾ ਸਮਝ ਕੇ ਲਾਈਟ ਹਾਊਸ ਤੇ ਮਾਈਟ ਹਾਊਸ ਸਮਝੋਗੇ, ਤਾਂ ਤੁਹਾਨੂੰ ਇੰਨੀ ਖੁਸ਼ੀ ਅਤੇ ਸ਼ਾਂਤੀ ਮਹਿਸੂਸ ਹੋਵੇਗੀ ਜੋ ਤੁਸੀਂ ਕਦੇ ਵੀ ਪਹਿਲੇ ਨਹੀਂ ਕੀਤੀ ਹੋਵੇਗੀ। ਦੇਖੋ, ਤੁਹਾਡਾ ਹਰ ਇੱਕ ਸੈਕਿੰਡ ਬਾਪ ਦੀ ਯੋਜਨਾ ਅਨੁਸਾਰ ਹੈ। ਇਸ ਲਈ ਜਦ ਤੁਸੀਂ ਕਾਰਜ ਵਿਹਾਰ ਵਿੱਚ ਆਉਂਦੇ ਹੋ ਤਾਂ ਕੋਈ ਗਲਤ ਕਹਿ ਜਾਂਦਾ ਹੈ ਤਾਂ ਨੁਕਸਾਨ ਵੀ ਕਰ ਜਾਂਦਾ ਹੈ, ਤਾਂ ਵੀ ਤੁਸੀਂ ਬਾਬਾ ਨੂੰ ਨਾਲ ਰੱਖੋ ਤੇ ਉਸ ਨੂੰ ਪਿਆਰ ਨਾਲ ਸਮਝਾਓ ਅਤੇ ਫਿਰ ਉਹ ਸਾਰੀ ਗੱਲ ਬਾਪ ਨੂੰ ਦੇ ਦਿਓ ਅਤੇ ਨਿਆਰੇ ਹੋ ਕੇ ਆਪਣੇ ਪੁਰਸ਼ਾਰਥ ਵਿੱਚ ਲੱਗ ਜਾਓ। ਇੱਕ ਗੱਲ ਦਾ ਧਿਆਨ ਰੱਖੋ, ਤੁਹਾਨੂੰ ਆਪਣੀ ਸੰਤੁਸ਼ਟਤਾ ਦੀ ਸੀਟ ਕਦੇ ਵੀ ਨਹੀਂ ਛੱਡਣੀ, ਕਿਉਂਕਿ ਬਾਬਾ ਤੁਹਾਡੇ ਨਾਲ ਹੈ ਅਤੇ ਉਹ ਹਰ ਅਕਲਿਆਣ ਨੂੰ ਕਲਿਆਣ ਵਿੱਚ ਬਦਲ ਦੇਵੇਗਾ। ਪਰ ਜਦ ਤੁਸੀਂ ਆਪਣੀ ਸੀਟ ਤੇ ਸੈੱਟ ਰਹੋਗੇ ਤਾਂ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।